ਨਮਸਕਾਰ ਪਿਆਰੇ ਬੱਚਿਓ, ਅੱਜ ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ ਦੇ ਲਈ ਲੜੀਆਂ ਵਾਲੇ ਕੁਝ ਸਵਾਲ ਹੱਲ ਕਰਾਂਗੇ ਤੇ ਉਹਨਾਂ ਨੂੰ ਸਮਝਾਂਗੇ। ਸੰਖਿਆ ਅਤੇ ਸ਼ਬਦ ਲੜੀਆਂ ਪੂਰੀਆਂ ਕਰਨੀਆਂ। ਲੜੀ ਪੂਰੀ ਕਰੋ। ਨੌਂ, ਤੇਰਾਂ, ਸਤਾਰਾਂ, ਇੱਕੀ, ਪੱਚੀ। ਤਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਅਸੀਂ ਸਮਝਣਾ ਹੁੰਦਾ ਹੈ ਕਿ ਇਹਨਾਂ ਦਾ ਇੱਕ ਦੂਜੇ ਦੇ ਨਾਲ ਕੀ ਸੰਬੰਧ ਹੈ। ਨੌਂ ਦੇ ਵਿੱਚ ਆਪਾਂ ਚਾਰ ਜੋੜੇ ਤਾਂ ਇਹ ਬਣ ਗਿਆ ਤੇਰਾਂ, ਤੇਰਾਂ 'ਚ ਚਾਰ ਜੋੜੇ ਇਹ ਬਣ ਗਿਆ ਸਤਾਰਾਂ, ਸਤਾਰਾਂ ਚਾਰ ਜੋੜੇ ਬਣ ਗਿਆ ਇੱਕੀ, ਇੱਕੀ ਚਾਰ ਜੋੜੇ ਪੱਚੀ। ਹੁਣ ਪੱਚੀ ਦੇ ਵਿੱਚ ਜੇ ਚਾਰ ਜੋੜਾਂਗੇ ਉਨੱਤੀ। ਸ਼ਾਬਾਸ਼। ਅਗਲੀ ਲੜੀ ਹੈ ਸਾਡੀ ਤਿੰਨ, ਪੰਜ, ਅੱਠ, ਤੇਰਾਂ, ਇੱਕੀ। ਤਾਂ ਪਿਆਰੇ ਬੱਚਿਓ, ਆਪਾਂ ਨੇ ਸੰਬੰਧ ਦੇਖਣਾ ਹੈ। ਤਿੰਨ ਦੇ ਵਿੱਚ ਦੋ ਜੋੜੇ ਪੰਜ, ਪੰਜ ਦੇ ਵਿੱਚ ਤਿੰਨ ਜੋੜੇ ਅੱਠ, ਅੱਠ ਦੇ ਵਿੱਚ ਪੰਜ ਜੋੜੇ ਤੇਰਾਂ। ਆਹ ਦੇਖੋ ਪਿਆਰੇ ਬੱਚਿਓ, ਤਿੰਨ ਤੇ ਦੋ ਪੰਜ, ਪੰਜ ਤੇ ਤਿੰਨ ਅੱਠ, ਅੱਠ ਤੇ ਪੰਜ ਤੇਰਾਂ, ਮਤਲਬ ਕਿ ਆਹ ਅੱਠ, ਤਿੰਨ ਤੇ ਪੰਜ ਅੱਠ ਹੋ ਗਏ, ਅੱਠ, ਪੰਜ ਤੇ ਅੱਠ ਤੇਰਾਂ, ਤੇਰਾਂ ਤੇ ਅੱਠ ਇੱਕੀ, ਤੇ ਇੱਕੀ ਤੇ ਤੇਰਾਂ ਕਿੰਨੇ ਹੋਣਗੇ? ਚੌਂਤੀ। ਤਾਂ ਇਹ ਪਿਆਰੇ ਬੱਚਿਓ ਦੁਬਾਰਾ ਸਮਝ ਲਓ, ਤਿੰਨ ਤੇ ਪੰਜ ਦਾ ਜੋੜ ਹੈ ਅੱਠ, ਪੰਜ ਤੇ ਅੱਠ ਦਾ ਜੋੜ ਹੈ ਤੇਰਾਂ, ਅੱਠ ਤੇ ਤੇਰਾਂ ਦਾ ਜੋੜ ਹੈ ਇੱਕੀ, ਤੇਰਾਂ ਤੇ ਇੱਕੀ ਦਾ ਜੋੜ ਹੈ ਚੌਂਤੀ। ਨੌਂ, ਤੇਰਾਂ, ਅਠਾਰਾਂ, ਚੌਵੀ, ਇਕੱਤੀ। ਤਾਂ ਪਿਆਰੇ ਬੱਚਿਓ, ਨੌਂ ਤੇ ਤੇਰਾਂ ਦੇ ਵਿੱਚ ਹੈ ਫਰਕ ਚਾਰ ਦਾ, ਤੇਰਾਂ ਤੇ ਅਠਾਰਾਂ 'ਚ ਹੈ ਪੰਜ ਦਾ, ਅਠਾਰਾਂ ਤੇ ਚੌਵੀ 'ਚ ਹੈ ਛੇ ਦਾ। ਪਿਆਰੇ ਬੱਚਿਓ, ਇੱਕ ਇੱਕ ਦਾ ਅੰਤਰ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤਾਂ ਫਿਰ ਹੁਣ ਇਕੱਤੀ ਦੇ ਵਿੱਚ ਕਿੰਨੇ ਦਾ ਫਰਕ ਆਏਗਾ? ਅੱਠ ਦਾ। ਇਕੱਤੀ ਤੇ ਅੱਠ ਉਨਤਾਲੀ। ਅਗਲਾ ਸਵਾਲ ਹੈ ਛੇ, ਬਾਰਾਂ, ਛੱਤੀ, ਇੱਕ ਸੌ ਚੁਤਾਲੀ। ਤਾਂ ਪਿਆਰੇ ਬੱਚਿਓ, ਛੇ ਦੂਣੀ ਬਾਰਾਂ, ਬਾਰਾਂ ਤੀਏ ਛੱਤੀ, ਛੱਤੀ ਚੌਕੇ ਇੱਕ ਸੌ ਚੁਤਾਲੀ, ਇੱਕ ਸੌ ਚੁਤਾਲੀ ਪੰਜੇ ਸੱਤ ਸੌ ਵੀਹ। ਚੌਦਾਂ, ਪੱਚੀ, ਸੰਤਾਲੀ, ਇਕਾਨਵੇਂ, ਇੱਕ ਸੌ ਉਨਾਸੀ। ਤਾਂ ਪਿਆਰੇ ਬੱਚਿਓ, ਚੌਦਾਂ ਦੇ ਵਿੱਚ ਜੋੜੇ ਗਿਆਰਾਂ, ਪੱਚੀ ਦੇ ਵਿੱਚ ਜੋੜੇ ਬਾਈ, ਤੇ ਇਹਨਾਂ ਦੇ ਵਿੱਚ ਫਰਕ ਹੈ ਚੁਤਾਲੀ ਦਾ ਤੇ ਅਠਾਸੀ। ਪਿਆਰੇ ਬੱਚਿਓ, ਇਹ ਫਰਕ ਹੈ ਜਿਹੜਾ ਦੁੱਗਣਾ ਹੁੰਦਾ ਜਾ ਰਿਹਾ। ਗਿਆਰਾਂ, ਗਿਆਰਾਂ ਦੂਣੀ ਬਾਈ ਦਾ ਫਰਕ, ਬਾਈ ਦੂਣੀ ਚੁਤਾਲੀ, ਚੁਤਾਲੀ ਦੂਣੀ ਅਠਾਸੀ, ਅਠਾਸੀ ਦੂਣੀ ਇੱਕ ਸੌ ਛਿਹੱਤਰ, ਇੱਕ ਸੌ ਉਨਾਸੀ ਤੇ ਇੱਕ ਸੌ ਛਿਹੱਤਰ ਪਿਆਰੇ ਬੱਚਿਓ ਤਿੰਨ ਸੌ ਪਚਵੰਜਾ।
ਅਗਲਾ ਸਵਾਲ ਹੈ ਤਿੰਨ, ਚਾਰ, ਸੱਤ, ਅੱਠ, ਗਿਆਰਾਂ ਤੇ ਬਾਰਾਂ। ਪਿਆਰੇ ਬੱਚਿਓ, ਇਹ ਜੋੜੇ ਜੋੜੇ ਹਨ। ਤਿੰਨ ਤੇ ਚਾਰ ਦਾ ਜੋੜਾ ਹੈ, ਸੱਤ ਤੇ ਅੱਠ ਦਾ, ਗਿਆਰਾਂ ਤੇ ਬਾਰਾਂ ਦਾ। ਅੰਤਰ ਕਿੰਨੇ ਦਾ ਆ ਰਿਹਾ ਹੈ? ਤਿੰਨ ਤਿੰਨ ਦਾ। ਪਿਆਰੇ ਬੱਚਿਓ, ਚਾਰ ਦੇ ਵਿੱਚ ਤਿੰਨ ਦਾ ਫਰਕ ਸੀ ਤੇ ਇੱਥੇ ਅੱਠ ਦੇ ਵਿੱਚ ਤਿੰਨ ਦਾ ਫਰਕ ਸੀ। ਹੁਣ ਬਾਰਾਂ ਦੇ ਵਿੱਚ ਵੀ ਤਿੰਨ ਦਾ ਫਰਕ ਆਏਗਾ, ਪੰਦਰਾਂ ਤੇ ਸੋਲਾਂ। ਇੱਕ, ਅੱਠ, ਨੌਂ, ਚੌਂਹਠ, ਪੱਚੀ। ਤਾਂ ਅੱਗੇ ਕੀ ਆਏਗਾ ਪਿਆਰੇ ਬੱਚਿਓ? ਇਹ ਇੱਕ ਦੀ ਇੱਕ ਨਾਲ ਗੁਣਾ ਕੀਤੀ ਹੋਈ ਹੈ ਪਿਆਰੇ ਬੱਚਿਓ, ਇਹ ਦੋ ਦੀ ਤਿੰਨ ਵਾਰੀ, ਮਤਲਬ ਇਹ ਇੱਕ ਦਾ ਵਰਗ ਹੈ, ਇਹ ਦੋ ਦਾ ਘਨ ਹੈ। ਤੇ ਇਸੇ ਤਰ੍ਹਾਂ ਇਹ ਤਿੰਨ ਦਾ ਵਰਗ ਹੈ, ਇਹ ਚਾਰ ਦਾ ਘਨ ਹੈ, ਇਹ ਪੰਜ ਦਾ ਵਰਗ ਹੈ। ਤੇ ਪਿਆਰੇ ਬੱਚਿਓ, ਹੁਣ ਆਏਗਾ ਛੇ ਦਾ ਘਨ, ਛੇ ਛੇ ਛੱਤੀ, ਛੱਤੀ ਛੇ ਦੋ ਸੌ ਸੋਲਾਂ। ਅਗਲੀ ਲੜੀ ਹੈ ਚਾਰ, ਨੌਂ, ਸੋਲਾਂ, ਪੱਚੀ, ਛੱਤੀ। ਪਿਆਰੇ ਬੱਚਿਓ, ਇਹ ਦੋ ਦਾ ਵਰਗ, ਇਹ ਤਿੰਨ ਦਾ ਵਰਗ, ਇਹ ਚਾਰ ਦਾ ਵਰਗ, ਇਹ ਪੰਜ ਦਾ ਵਰਗ, ਇਹ ਛੇ ਦਾ ਵਰਗ ਤੇ ਇਹ ਕਿੰਨੇ ਦਾ? ਸੱਤ ਦਾ ਵਰਗ। ਸੱਤ ਸੱਤ ਹੀ ਉਣੰਜਾ। ਤਿੰਨ, ਨੌਂ, ਸਤਾਈ, ਇਕਿਆਸੀ। ਪਿਆਰੇ ਬੱਚਿਓ, ਤਿੰਨ ਦੀ ਤਿੰਨ ਨਾਲ ਗੁਣਾ ਕੀਤੀ ਨੌਂ, ਨੌਂ ਦੀ ਤਿੰਨ ਨਾਲ ਗੁਣਾ ਕੀਤੀ ਸਤਾਈ, ਸਤਾਈ ਦੀ ਤਿੰਨ ਨਾਲ ਗੁਣਾ ਕੀਤੀ ਇਕਿਆਸੀ, ਇਕਿਆਸੀ ਦੀ ਤਿੰਨ ਨਾਲ ਗੁਣਾ ਕਰਾਂਗੇ ਦੋ ਸੌ ਤਰਤਾਲੀ। ਸੱਤ, ਬਾਰਾਂ, ਉੱਨੀ ਡੈਸ਼ ਉਨਤਾਲੀ। ਤਾਂ ਪਿਆਰੇ ਬੱਚਿਓ, ਸੱਤ ਪੰਜ ਬਾਰਾਂ, ਬਾਰਾਂ ਸੱਤ ਉੱਨੀ, ਉੱਨੀ ਤੇ ਨੌਂ। ਪਿਆਰੇ ਬੱਚਿਓ, ਦੋ ਦੋ ਦਾ ਅੰਤਰ ਹੈ, ਪੰਜ ਸੱਤ ਨੌਂ, ਉੱਨੀ ਤੇ ਨੌਂ, ਤੇ ਜੋ ਇੱਥੇ ਆਏਗਾ ਉਹਦੇ ਵਿੱਚ ਗਿਆਰਾਂ ਜੋੜਾਂਗੇ ਤਾਂ ਇੱਥੇ ਕੀ ਆਏਗਾ? ਅਠਾਈ, ਅਠਾਈ ਤੇ ਗਿਆਰਾਂ ਉਨਤਾਲੀ। ਤਾਂ ਆਹ ਲੜੀ ਪੂਰੀ ਕਰਨੀ ਹੈ ਪਿਆਰੇ ਬੱਚਿਓ। ਇੱਕ ਤਿਕੋਣ ਦੇ ਵਿੱਚ ਅੱਖਰ ਪਾਇਆ ਹੈ, ਤਿੰਨ ਅੰਕ ਬਾਹਰ ਹਨ। ਤਾਂ ਪਿਆਰੇ ਬੱਚਿਓ, ਇਹ ਆਪਾਂ ਸਮਝ ਲੈਂਦੇ ਹਾਂ। ਦੋ ਤੀਏ ਛੇ, ਛੇ ਦੇ ਵਿੱਚੋਂ ਇੱਕ ਘਟਾਇਆ ਪੰਜ। ਇਸੇ ਤਰ੍ਹਾਂ ਤਿੰਨ ਚੌਕੇ ਬਾਰਾਂ, ਬਾਰਾਂ ਚੋਂ ਦੋ ਘਟਾਏ, ਵਿਚਕਾਰਲਾ ਅੱਖਰ ਆ ਗਿਆ ਦਸ। ਪੰਜ ਛਿਕੇ ਤੀਹ, ਤੀਹ ਦੇ ਵਿੱਚੋਂ ਦਸ ਘਟਾਏ ਵੀਹ। ਸੱਤ ਅੱਠ ਛਪੰਜਾ, ਛਪੰਜਾ ਚੋਂ ਘਟਾਏ ਸੋਲਾਂ, ਕਿੰਨਾ ਆਏਗਾ? ਚਾਲੀ। ਤਾਂ ਇੱਥੇ ਆਪਾਂ ਕਿੰਨਾ ਲਿਖਾਂਗੇ? ਚਾਲੀ।
ਤਾਂ ਪਿਆਰੇ ਬੱਚਿਓ, ਇਹ ਇੱਕ ਆਪਾਂ ਨੂੰ ਸੀਰੀਜ਼ ਦਿੱਤੀ ਹੈ। ਤਾਂ ਜੇਕਰ ਆਪਾਂ ਇੱਦਾਂ ਦੇਖੀਏ, ਇਹਨਾਂ ਦੇ ਵਿੱਚ ਅੰਤਰ ਹੈ ਵੀਹ ਦਾ, ਸਾਰਿਆਂ ਦੇ ਵਿੱਚ ਵੀਹ ਦਾ। ਜੇ ਆਪਾਂ ਨੀਚੇ ਨੂੰ ਵੇਖੀਏ ਤਾਂ ਇਹਨਾਂ ਵਿੱਚ ਫਰਕ ਹੈ ਚੌਦਾਂ ਦਾ, ਇਹਦੇ ਵਿੱਚ ਵੀ ਚੌਦਾਂ ਦਾ, ਤਾਂ ਇਹਦੇ ਵਿੱਚ ਵੀ ਫਰਕ ਚੌਦਾਂ ਦਾ ਆਏਗਾ, ਇਕਵੰਜਾ ਤੇ ਚੌਦਾਂ ਪੈਂਹਠ। ਤਾਂ ਇਸੇ ਤਰ੍ਹਾਂ ਇਹਦੇ ਵਿੱਚ ਵੀ ਭਾਵੇਂ ਚੌਦਾਂ ਜੋੜ ਲਓ ਤੇ ਚਾਹੇ ਇਹਦੇ ਵਿੱਚ ਵੀਹ ਜੋੜ ਲਓ, ਪੈਂਹਠ ਦੇ ਵਿੱਚ ਭਾਵੇਂ ਵੀਹ ਜੋੜ ਲਓ ਪਚਾਸੀ, ਚਾਹੇ ਇਕਹੱਤਰ ਦੇ ਵਿੱਚ ਚੌਦਾਂ ਜੋੜ ਲਓ ਪਚਾਸੀ। ਇਸੇ ਤਰ੍ਹਾਂ ਪਚਾਸੀ ਦੇ ਵਿੱਚ ਭਾਵੇਂ ਵੀਹ ਜੋੜ ਲਓ ਇੱਕ ਸੌ ਪੰਜ, ਭਾਵੇਂ ਇਕਾਨਵੇਂ ਦੇ ਵਿੱਚ ਚੌਦਾਂ ਜੋੜ ਲਓ ਇੱਕ ਸੌ ਪੰਜ। ਹਾਂ ਪਿਆਰੇ ਬੱਚਿਓ, ਇੱਦਾਂ ਆਪਾਂ ਫਰਕ ਦੇਖ ਰਹੇ ਹਾਂ, ਪੰਦਰਾਂ ਪੰਦਰਾਂ ਦਾ ਹੈ ਸਾਰਿਆਂ ਦੇ ਵਿੱਚ। ਜੇ ਨੀਚੇ ਨੂੰ ਆਈਏ ਤਾਂ ਇਹਦੇ ਵਿੱਚ ਫਰਕ ਹੈ ਪੰਜਾਹ ਦਾ, ਇਹਦੇ ਵਿੱਚ ਵੀ ਪੰਜਾਹ ਦਾ। ਤੇ ਇੱਕ ਸੌ ਦਸ ਦੇ ਵਿੱਚ ਜੇ ਪੰਜਾਹ ਜੋੜਾਂਗੇ, ਇਹਦੇ ਵਿੱਚ ਆਏਗਾ ਇੱਕ ਸੌ ਸੱਠ। ਇੱਕ ਸੌ ਸੱਠ ਦੇ ਵਿੱਚ ਭਾਵੇਂ ਪੰਦਰਾਂ ਜੋੜ ਲਓ ਇੱਕ ਸੌ ਪਝੱਤਰ, ਚਾਹੇ ਇੱਕ ਸੌ ਪੱਚੀ ਦੇ ਵਿੱਚ ਪੰਜਾਹ ਜੋੜ ਲਓ ਇੱਕ ਸੌ ਪਝੱਤਰ, ਇੱਕ ਸੌ ਚਾਲੀ ਦੇ ਵਿੱਚ ਚਾਹੇ ਪੰਜਾਹ ਜੋੜ ਲਓ ਇੱਕ ਸੌ ਨੱਬੇ, ਚਾਹੇ ਇੱਕ ਸੌ ਪਝੱਤਰ ਦੇ ਵਿੱਚ ਪੰਦਰਾਂ ਜੋੜ ਲਓ ਤਾਂ ਵੀ ਇੱਕ ਸੌ ਨੱਬੇ। ਇਹ ਆ ਗਈ ਪਿਆਰੇ ਬੱਚਿਓ ਸ਼ਬਦਾਂ ਦੀ ਸੀਰੀਜ਼ ਨਾਲ ਅੰਕਾਂ ਦੀ ਸੀਰੀਜ਼ ਚਾਲੀ ਜ਼ੈਡ, ਉਨਤਾਲੀ ਵਾਈ, ਅਠੱਤੀ ਐਕਸ, ਸੈਂਤੀ ਡਬਲਿਊ, ਛੱਤੀ ਬੀ, ਪੈਂਤੀ ਯੂ। ਪਹਿਲਾਂ ਤਾਂ ਆਪਾਂ ਜੇ ਅੰਕ ਦੇਖੀਏ ਚਾਲੀ, ਉਨਤਾਲੀ, ਅਠੱਤੀ, ਸੈਂਤੀ, ਛੱਤੀ, ਪੈਂਤੀ, ਇੱਕ ਇੱਕ ਘਟਦੇ ਜਾ ਰਹੇ ਨੇ, ਤਾਂ ਅੱਗੇ ਕੀ ਆਏਗਾ? ਚੌਂਤੀ। ਸ਼ਾਬਾਸ਼। ਇਸੇ ਤਰ੍ਹਾਂ ਜ਼ੈਡ ਵਾਈ, ਇਹ ਪੁੱਠੀ ਏ ਬੀ ਸੀ ਹੈ ਸਾਡੀ, ਜ਼ੈਡ ਤੋਂ ਸ਼ੁਰੂ ਕਰਕੇ Z Y X W V U T। ਸ਼ਾਬਾਸ਼। ਇਸੇ ਤਰ੍ਹਾਂ ਸਾਡਾ ਅਗਲਾ ਸਵਾਲ ਹੈ, ਜੇ ਪਹਿਲਾਂ ਆਪਾਂ ਅੰਕਾਂ ਨੂੰ ਦੇਖੀਏ, ਪੰਜ ਦੇ ਵਿੱਚ ਜੋੜੇ ਵੀਹ ਪੱਚੀ, ਪੱਚੀ 'ਚ ਜੋੜੇ ਵੀਹ ਪੰਤਾਲੀ, ਪੈਂਹਠ, ਪੈਂਹਠ 'ਚ ਵੀਹ ਜੋੜੇ ਪਚਾਸੀ, ਇੱਕ ਸੌ ਪੰਜ, ਇੱਕ ਸੌ ਪੰਜ ਦੇ ਵਿੱਚ ਜੇ ਵੀਹ ਜੋੜਾਂਗੇ ਇੱਕ ਸੌ ਪੱਚੀ। ਹੁਣ ਸਾਡਾ ਹੈ M N O P Q R S, ਇੱਕ ਸੌ ਪੱਚੀ ਐਸ।
ਪਿਆਰੇ ਬੇਟਾ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਵਾਲ ਵੀ ਬੜੀ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ ਤੇ ਤੁਸੀਂ ਇਹਨਾਂ ਦਾ ਬੜੀ ਚੰਗੀ ਤਰ੍ਹਾਂ ਅਭਿਆਸ ਕਰਨਾ ਹੈ। ਆਮ ਤੌਰ ਤੇ ਇੱਕ ਸਵਾਲ ਲੜੀਆਂ ਵਾਲੇ ਸਵਾਲ ਦੇ ਵਿੱਚੋਂ ਵੀ ਇਸ ਪੇਪਰ ਦੇ ਵਿੱਚ ਆ ਜਾਂਦਾ ਹੈ। ਜਿਨ੍ਹਾਂ ਮੇਰੇ ਸਾਥੀਆਂ ਨੇ ਮੇਰੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਵੀ ਜ਼ਰੂਰ ਦਬਾਉਣ, ਤਾਂ ਕਿ ਮੇਰੇ ਵੱਲੋਂ ਪੋਸਟ ਕੀਤੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।